ਬਦਲਣਗੇ ਹਾਲਾਤ, ਉਮੀਦਾਂ ਛੱਡੀ ਨਾ, ਮੁੱਕੇਗੀ ਗਮਾਂ ਦੀ ਰਾਤ, ਉਮੀਦਾਂ ਛੱਡੀ ਨਾ। ਰੱਬ ਨੇ ਚਾਹਿਆ ਦਿਲ ਦੀ ਇਸ ਬੰਜਰ ਧਰਤੀ ਤੇ ਹੋਵੇਗੀ ਬਰਸਾਤ, ਉਮੀਦਾਂ ਛੱਡੀ ਨਾ, ਹੋਵੇਗੀ ਬਰਸਾਤ, ਉਮੀਦਾਂ ਛੱਡੀ ਨਾ। ਜੇਕਰ ਤੁਸੀਂ ਵੀ ਆਪਣੇ ਹਾਲਾਤ ਬਦਲਣਾ ਚਾਹੁੰਦੇ ਹੋ, ਜੇਕਰ ਤੁਸੀਂ ਵੀ ਜੋ ਮਨ ਦੇ ਵਿੱਚ ਠਾਣਿਆ ਆਪਣਾ ਸੁਪਨਾ ਪੂਰਾ ਕਰਨਾ ਚਾਹੁੰਦੇ ਹੋ, ਜੇਕਰ ਤੁਸੀਂ ਵੀ ਆਪਣੇ ਮਾਤਾ ਪਿਤਾ ਦਾ ਸਿਰ ਗਰਬ ਦੇ ਨਾਲ ਉੱਚਾ ਚੁੱਕਣਾ ਚਾਹੁੰਦੇ ਹੋ, ਜੇਕਰ ਤੁਸੀਂ ਵੀ ਆਪਣੇ ਰਿਸ਼ਤੇਦਾਰਾਂ ਦੀਆਂ ਨਕਾਰਾਤਮਕ ਗੱਲਾਂ ਨੂੰ ਸ਼ਾਂਤ ਕਰਵਾਉਣਾ ਚਾਹੁੰਦੇ ਹੋ ਤੇ ਉਹਨਾਂ ਨੂੰ ਕੁਝ ਬਣ ਕੇ ਦਿਖਾਉਣਾ ਚਾਹੁੰਦੇ ਹੋ, ਤਾਂ ਤੁਹਾਨੂੰ ਮਿਹਨਤ ਕਰਨੀ ਪਊਗੀ, ਤੁਹਾਨੂੰ ਮੁਸ਼ੱਕਤ ਕਰਨੀ ਪਊਗੀ। ਜੇਕਰ ਤੁਸੀਂ ਵਾਕਈ ਆਪਣੇ ਅੰਦਰ ਇੱਕ ਵੜਕ ਲੈ ਕੇ ਆਂਦੀ ਹੈ, ਕੜਕ ਲੈ ਕੇ ਆਂਦੀ ਹੈ, ਬਿਜਲੀ ਦੀ ਤਰ੍ਹਾਂ ਜਿਹੜੀ ਕੜਕ ਹੁੰਦੀ ਅੰਦਰ ਪੈਦਾ ਕੀਤੀ ਹੈ ਕਿ ਹਾਂ ਇਸ ਜ਼ਿੰਦਗੀ ਦੇ ਵਿੱਚ ਕੁਝ ਕਰਨਾ ਹੈ, ਮੈਂ ਆਪਣੀ ਮਾਂ ਨੂੰ ਕੁਝ ਨਾ ਕੁਝ ਬਣ ਕੇ ਦਿਖਾਉਣਾ ਹੈ। ਦੇਖੋ ਉਸ ਮਾਂ ਨੂੰ ਆਪਣੇ ਤੋਂ ਕਿੰਨੇ ਸੁਪਨੇ ਹੋਣਗੇ। ਇੱਕ ਵਾਰੀ ਮੈਂ ਗੱਲ ਸੁਣਾਈ ਸੀ ਵੀ ਜੇਕਰ ਆਪਣਾ ਢਿੱਡ ਦੁਖਣ ਲੱਗ ਜੇ, ਢਿੱਡ ਦਰਦ ਹੋਣ ਲੱਗ ਜੇ, ਤਾਂ ਆਪਾਂ 10 ਮਿੰਟ ਨਹੀਂ ਸਹਿਣ ਕਰ ਸਕਦੇ, ਆਪਾਂ ਡਾਕਟਰਾਂ ਦਾ ਭੁਚਾਲ ਪਾ ਦਿੰਦੇ ਹਾਂ। ਪਰ ਜਿਹੜੀ ਮਾਂ ਨੇ ਆਪਾਂ ਨੂੰ 9 ਮਹੀਨੇ ਪੇਟ ਦੇ ਵਿੱਚ ਰੱਖਿਆ ਤੇ ਪੇਟ ਦੇ ਵਿੱਚ ਰੱਖਣ ਤੋਂ ਬਾਅਦ ਆਪਾਂ ਨੂੰ ਪਾਲ ਪੋਸ ਕੇ ਵੱਡਾ ਕੀਤਾ, ਕੀ ਆਪਾਂ ਉਹਦੇ ਅਰਮਾਨ ਪੂਰੇ ਨਹੀਂ ਕਰ ਸਕਦੇ? ਕੀ ਆਪਾਂ ਉਹਦੇ ਸੁਪਨੇ ਨਹੀਂ ਪੂਰੇ ਕਰ ਸਕਦੇ? ਚਲੋ ਮੰਨਦੇ ਹਾਂ ਕਿ ਆਪਣੇ ਸੁਪਨੇ ਸਪਸ਼ਟ ਨਹੀਂ ਤੁਹਾਨੂੰ ਦਿਖ ਰਹੇ, ਧੁੰਦਲੇ ਦਿਖ ਰਹੇ ਨੇ ਕਿ ਮੈਂ ਸਰਕਾਰੀ ਨੌਕਰੀ ਜੇ ਨਾ ਲੱਗਿਆ ਮੈਂ ਖੇਤੀ ਕਰ ਲੂੰ, ਮੈਂ ਫਲਾਨਾ ਕੰਮ ਕਰ ਲੂੰ। ਪਰ ਯਾਰ ਉਹਨਾਂ ਵੱਲ ਤਾਂ ਦੇਖੋ, ਉਹਨਾਂ ਦੇ ਵੀ ਤਾਂ ਸੁਪਨੇ ਹੁੰਦੇ ਐ ਵੀ ਸਾਡਾ ਪੁੱਤ ਜਾਂ ਸਾਡੀ ਧੀ ਵੱਡਾ ਹੋ ਕੇ ਪੜ੍ਹ ਲਿਖ ਕੇ ਅਫਸਰ ਬਣੇ, ਕੋਈ ਵੱਡੀ ਸਬ ਇੰਸਪੈਕਟਰ ਭਰਤੀ ਹੋਵੇ, ਪੁਲਿਸ ਦੇ ਵਿੱਚ ਲੱਗੇ। ਜਿਹੜੇ ਪਰਿਵਾਰਾਂ ਦੇ ਵਿੱਚ, ਕਈ ਪਰਿਵਾਰ ਇੱਦਾਂ ਦੇ ਨੇ ਜਿਨ੍ਹਾਂ ਦੇ ਵਿੱਚ ਇੱਕ ਵੀ ਸਰਕਾਰੀ ਨੌਕਰੀ ਨਹੀਂ ਹੈਗੀ, ਪਰ ਸਰਕਾਰੀ ਨੌਕਰੀ ਤੁਸੀਂ ਸ਼ੁਰੂਆਤ ਕਰਨੀ ਹੈ ਸਰਕਾਰੀ ਨੌਕਰੀ ਦੀ। ਬਹੁਤ ਸਾਰੇ ਵਿਦਿਆਰਥੀ ਬਾਹਰ ਜਾ ਰਹੇ ਨੇ, ਤੁਸੀਂ ਇੱਥੇ ਰਹਿ ਕੇ ਕੰਮ ਕਰਨਾ ਹੈ, ਆਪਦੇ ਦੇਸ਼ ਦੇ ਵਿੱਚ ਰਹਿ ਕੇ ਕੰਮ ਕਰਨਾ ਹੈ, ਆਪਣੇ ਪੰਜਾਬ ਦੇ ਵਿੱਚ ਰਹਿ ਕੇ ਕੰਮ ਕਰਨਾ ਹੈ, ਪੰਜਾਬੀ ਦੇ ਨਾਲ ਜੁੜ ਕੇ ਕੰਮ ਕਰਨਾ ਹੈ। ਤਾਂ ਬਹੁਤ ਸਾਰੇ ਬੱਚਿਆਂ ਨੂੰ ਮੈਂ ਕਿਹਾ ਸੀ ਵੀ ਜਿਹੜਾ ਇਹ ਆਪਾਂ ਬੈਚ ਸ਼ੁਰੂ ਕਰਦੇ ਹੁੰਦੇ ਆ, ਜਿਵੇਂ ਆਪਣਾ 29 ਜਨਵਰੀ ਨੂੰ ਬੈਚ ਸ਼ੁਰੂ ਹੋਇਆ, ਇਹ ਤੁਹਾਡੀ ਸਾਥ ਦੇਣ ਦੇ ਲਈ ਤੇ ਤੁਹਾਡੇ ਸੁਪਨਿਆਂ ਦੀ ਸੇਧ ਦੇਣ ਦੇ ਲਈ ਇਹ ਬੈਚ ਸ਼ੁਰੂ ਹੈ। ਨੌਕਰੀ ਤੁਸੀਂ ਆਪਣੇ ਆਪ ਲੱਗਣਾ ਹੈ। ਜੇਕਰ ਤੁਸੀਂ ਇੱਕ ਹੱਥ ਦਿਓਗੇ, ਦੂਜੀ ਹੱਥ ਨਾਲ ਤਾੜੀ ਅਸੀਂ ਮਾਰਾਂਗੇ। ਮੈਨੂੰ ਬਹੁਤ ਸਾਰੇ ਬੱਚਿਆਂ ਨੇ ਪੁੱਛਿਆ, ਸਰ ਇਹ 29 ਜਨਵਰੀ ਨੂੰ ਬੈਚ ਕਾਹਦਾ ਸ਼ੁਰੂ ਹੋਇਆ? ਮੈਂ ਕਿਹਾ ਸਾਰੇ ਪੰਜਾਬ ਸਟੇਟ ਦੇ ਕੋਈ ਵੀ ਜਿਹੜਾ ਤੁਸੀਂ ਸੁਪਨਾ ਪਰੋਇਆ ਉਸ ਨੂੰ ਪੂਰਾ ਕਰਨ ਲਈ ਤੁਸੀਂ ਇਸ ਬੈਚ 'ਚ ਆ ਸਕਦੇ ਹੋ, ਆਫਲਾਈਨ we and online we.
ਉਹਨਾਂ ਨੂੰ ਮੈਂ ਇੱਕ ਕੂਪਨ ਕੋਡ ਦੱਸਿਆ AC845। AC845 coupon code ਲਾ ਕੇ ਤੁਸੀਂ ਛੂਟ ਪ੍ਰਾਪਤ ਕਰ ਸਕਦੇ ਆ, ਸਭ ਤੋਂ ਜ਼ਿਆਦਾ 2000 ਤੋਂ ਪਲੱਸ ਦੀ ਛੂਟ। ਆਫਲਾਈਨ ਵਾਲੇ ਬੱਚਿਆਂ ਦੀ ਛੂਟ ਟੱਪ ਗਈ, ਆਨਲਾਈਨ ਵਾਲੇ ਪ੍ਰਾਪਤ ਕਰ ਸਕਦੇ ਆ। ਇਹ ਕੂਪਨ ਕੋਡ ਦਾ ਫਾਇਦਾ ਕੀ ਹੈ ਜੀ? ਟੀਚਰ ਦਾ, ਅਧਿਆਪਕ ਦਾ ਇਹ ਕੰਮ ਨਹੀਂ ਹੁੰਦਾ ਕਿ ਉਹ ਬੱਚੇ ਨੂੰ ਕੇਵਲ ਪੜ੍ਹਾਵੇ ਤੇ ਉਹਦਾ ਕੰਮ ਖਤਮ। ਬਹੁਤ ਸਾਰੀਆਂ ਅਕੈਡਮੀਆਂ ਦੇ ਵਿੱਚ ਦੇਖਿਆ ਹੋਊਗਾ, ਹਾਂਜੀ ਸਿਲੇਬਸ ਪੂਰਾ ਕਰਾਤਾ, ਬਸ ਭਾਈ ਜਾਓ। ਉਹ ਦਿਲ ਤੋਂ ਜੁੜਿਆ ਜਾਂਦਾ ਹੁੰਦਾ, ਆਏ ਨਹੀਂ ਹੁੰਦਾ। ਜੇਕਰ ਨੌਕਰੀ ਲਵਾਉਣਾ ਹੈ, ਜੇਕਰ ਕਹਿਤਾ ਤਾਂ ਕਹਿਤਾ, ਲਵਾਉਣਾ ਹੈ ਤਾਂ ਲਵਾਉਣਾ ਹੈ। ਅਧਿਆਪਕ ਦੀ ਲੋੜ ਹੁੰਦੀ ਹੈ ਜਿੱਥੇ ਸਭ ਤੋਂ ਜ਼ਿਆਦਾ ਉਦੋਂ ਲੋੜ ਹੁੰਦੀ ਹੈ ਅਧਿਆਪਕ ਦੀ ਜਦੋਂ ਵਿਦਿਆਰਥੀ ਦਾ ਮਨ ਡੋਲਦਾ ਹੈ। ਯਾਰ ਆਪਾਂ ਰੱਬ ਥੋੜ੍ਹੀ ਐ, ਆਪਾਂ ਤਿਆਰੀ ਕਰੀ ਜਾਵਾਂਗੇ, ਪੜ੍ਹੀ ਜਾਵਾਂਗੇ, ਕਿਤੇ ਨਾ ਕਿਤੇ ਮਨ ਦੇ ਵਿੱਚ ਆਊ ਯਾਰ ਵੀ ਕੀ ਹੋਊਗਾ, ਕੀ ਬਣੂਗਾ, ਮੈਂ ਨਹੀਂ ਕਰ ਸਕਦਾ। ਇੱਕ ਵਾਰੀ ਨਕਾਰਾਤਮਕ ਸੋਚ ਆਊਗੀ, ਪਰ ਉੱਥੇ ਸਭ ਤੋਂ ਜ਼ਿਆਦਾ ਅਧਿਆਪਕ ਦੀ ਲੋੜ ਹੋਊਗੀ। ਤੇ ਇਹੀ ਲੋੜ ਦੇ ਵਾਸਤੇ ਮੈਂ ਤੁਹਾਨੂੰ ਇੱਕ ਕੂਪਨ ਕੋਡ ਦੇ ਰਿਹਾ। ਕੋਈ ਵੀ ਬੈਚ ਨੂੰ ਬਾਏ ਕਰਨਾ, ਜੇ ਇਸ ਬੈਚ ਨੂੰ ਆਨਲਾਈਨ ਬਾਏ ਕਰਨਾ, 2000 ਦੀ ਛੂਟ ਵੀ ਮਿਲੂਗੀ ਤੇ AC 845 ਲਾ ਸਕਦੇ ਹੋ। ਤੇ ਅੱਜ ਆਪਣੀ ਕਲਾਸ ਹੋਣ ਜਾ ਰਹੀ ਹੈ। ਚਲੋ ਫਿਰ ਹੁਣ ਆਪਾਂ ਮਿਲਦੇ ਹਾਂ ਕਲਾਸਰੂਮ ਦੇ ਵਿੱਚ। ਜਿਵੇਂ ਮੈਂ ਇੱਥੇ ਕੜਕ ਮਾਰੀ ਜਾਂਦਾ, ਬੜਕ ਮਾਰੀ ਜਾਂਦਾ, ਤੁਹਾਡੇ ਵਿੱਚ ਬੜਕ ਪੈਦਾ ਕਰ ਰਿਹਾ, ਉਸੇ ਤਰੀਕੇ ਨਾਲ ਜੇਕਰ ਕਲਾਸ ਦੇ ਵਿੱਚ ਨਜ਼ਾਰਾ ਨਾ ਆਇਆ ਨਾ ਤਾਂ ਮੈਨੂੰ ਕਹਿ ਦਿਓ, ਮੈਨੂੰ ਪੁਨੀਤ ਨਾ ਆਖਿਓ ਜੇਕਰ ਕਲਾਸ ਦੇ ਵਿੱਚ ਨਜ਼ਾਰਾ ਨਾ ਆਇਆ ਤਾਂ। ਚਲੋ ਫਿਰ ਮਿਲਦੇ ਹਾਂ ਕਲਾਸ ਦੇ ਵਿੱਚ, ਫਿਰ ਮੈਂ ਤੁਹਾਨੂੰ ਸਮਝਾਉਂਗਾ ਵੀ ਬੈਚ ਨੂੰ ਬਾਈ ਕਿੱਦਾਂ ਕਰਨਾ ਹੈ। ਹਾਂਜੀ, ਤਾਂ ਉਮੀਦ ਹੈ ਬਹੁਤ ਵਧੀਆ ਲੱਗਿਆ ਹੋਊਗਾ ਤੁਹਾਨੂੰ ਇਹ ਜਿਹੜੀ ਕਲਾਸ ਲਗਾ ਕੇ। ਇਦਾਂ ਹੀ ਬੈਚ ਚੱਲਦੇ ਆ, ਇਦਾਂ ਹੀ ਖਤਮ ਹੋ ਜਾਂਦੇ ਆ, ਪਰ ਕੋਈ ਪਤਾ ਨਹੀਂ ਤੁਹਾਡਾ ਕਿਹੜਾ ਬੈਚ ਜ਼ਿੰਦਗੀ ਪਲਟ ਦੇ, ਜ਼ਿੰਦਗੀ ਬਦਲ ਦੇ। ਤਾਂ ਬੈਚ ਨੂੰ ਬਾਈ ਕਿੱਦਾਂ ਕਰਨਾ, ਕੂਪਨ ਕੋਡ ਲਾਉਣਾ ਕਿੱਥੇ, AC 845 ਮੈਂ ਦੱਸਦਾ। ਆਹ ਆਪਣਾ ਬੈਚ ਹੈ। ਇਹਦੇ ਵਿੱਚ ਸਭ ਤੋਂ ਪਹਿਲਾਂ ਐਪ ਸਟੋਰ ਜਾਂ ਪਲੇ ਸਟੋਰ ਦੇ ਵਿੱਚ ਜਾਣਾ ਹੈ, ਅਰੋੜਾ ਕਲਾਸ ਦੀ ਐਪਲੀਕੇਸ਼ਨ ਡਾਊਨਲੋਡ ਕਰਨੀ ਹੈ। ਐਂਡਰੋਇਡ ਵਾਲਿਆਂ ਨੇ, ਜਿਨ੍ਹਾਂ ਕੋਲ ਆਈਫੋਨ ਹੈ, ਮਾਈ ਇੰਸਟੀਚਿਊਟ ਐਪ ਡਾਊਨਲੋਡ ਕਰ ਲਿਓ। ਇਹ ਐਪ ਉਹਨਾਂ ਨੂੰ ਨਹੀਂ ਥੀ ਹੋਣੀ, ਮਾਈ ਇੰਸਟੀਚਿਊਟ ਕਰਿਓ ਆਈਫੋਨ ਵਾਲੇ। ਦੂਸਰੇ ਐਂਡਰੋਇਡ ਵਾਲੇ Arora Classes ਕਰ ਲਿਓ। ਕਰ ਲਈ Arora Classes ਜੀ ਦੀ, ਓਕੇ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ, ਇੱਥੇ ਜਦੋਂ ਤੁਸੀਂ ਐਪ ਨੂੰ ਓਪਨ ਕਰੋਗੇ, ਨੰਬਰ ਭਰ ਕੇ OTP ਆ ਜਾਊਗਾ, ਸਾਰਾ ਕੁਝ ਪ੍ਰੋਸੈਸ ਕਰੋਗੇ, ਤਾਂ ਨੀਚੇ ਕੋਰਸਸ ਬਟਨ ਹੋਊਗਾ ਇੱਥੇ ਵਿਚਕਾਰ ਦੇ ਵਿੱਚ, ਇਸ 'ਤੇ ਕਲਿੱਕ ਕਰੋਗੇ, ਉੱਪਰ ਸਰਚ ਦੀ ਆਪਸ਼ਨ ਆ ਜਾਊਗੀ। ਸਰਚ ਦੀ ਆਪਸ਼ਨ ਆਉਣ ਦੇ ਨਾਲ ਤੁਸੀਂ ਇੱਥੇ ਸਰਚ ਕਰ ਦਿਓ ਫਾਊਂਡੇਸ਼ਨ ਬੈਚ। ਫਾਊਂਡੇਸ਼ਨ ਬੈਚ ਜਿਵੇਂ ਹੀ ਸਰਚ ਕਰੋਗੇ, ਇੱਥੇ 29 ਤਰੀਕ ਵਾਲਾ ਬੈਚ ਆ ਜਾਊਗਾ। ਜਾਂ ਤੁਸੀਂ ਭਰ ਦਿਓ, ਫਾਊਂਡੇਸ਼ਨ ਨਹੀਂ ਭਰਨਾ ਤਾਂ 29 ਜਨਵਰੀ ਵਾਲਾ ਬੈਚ ਭਰ ਦਿਓ, 29 ਜਨਵਰੀ ਭਰ ਦਿਓ, ਤਾਂ ਇੱਥੇ ਬੈਚ ਦੀ ਤਸਵੀਰ ਆ ਜਾਊਗੀ। ਜਿਵੇਂ ਸਰਚ ਕਰੋਗੇ, ਸਰਚ ਕਰਨ ਤੋਂ ਬਾਅਦ ਇਸ ਤਸਵੀਰ ਤੇ ਕਲਿੱਕ ਕਰ ਦੇਣਾ ਹੈ। ਕਲਿੱਕ ਕਰਨ ਤੋਂ ਬਾਅਦ ਇਦਾਂ ਦੀ ਸਲਾਈਡ ਆਊਗੀ, ਆਹ ਵੀਡੀਓ ਜੀ ਉੱਪਰ ਆਊਗੀ, ਤਾਂ ਤੁਸੀਂ ਇਸ ਨੂੰ ਉੱਪਰ ਨੂੰ ਸਕਰੋਲ ਕਰ ਦੇਣਾ ਹੈ ਤੇ ਨੀਚੇ ਇੱਥੇ ਇੱਕ ਲਾਈਨ ਲਿਖੀ ਦਿਖੂਗੀ ਤੁਹਾਨੂੰ, have a coupon code apply here, apply here ਲਿਖਿਆ ਹੋਊਗਾ, ਤਾਂ ਅਪਲਾਈ ਹੇਅਰ ਨੂੰ ਦੱਬ ਕੇ ਉੱਥੇ ਭਰ ਦਿਓ AC 845। ਇਹ ਆਪਣਾ ਕੂਪਨ ਕੋਡ ਹੈ, ਸਾਰਿਆਂ ਦਾ ਭਾਪਾ ਕੂਪਨ ਕੋਡ ਹੈ। ਉੱਥੇ ਅਪਲਾਈ ਹੇਅਰ ਕਰ ਦਿਓ ਇਹ ਕੂਪਨ ਕੋਡ। ਜਿਵੇਂ ਅਪਲਾਈ ਕਰੋਗੇ, ਫੁੱਲ ਜੇ ਡਿੱਗਣਗੇ, ਫੀਸ ਘੱਟ ਕੇ ਸ਼ੋ ਹੋ ਜਾਊਗੀ। ਉੱਥੋਂ ਤੁਸੀਂ ਬਾਏ ਨਾਓ ਕਰ ਸਕਦੇ ਹੋ ਤੇ ਅੱਗੇ ਗੂਗਲ ਪੇ ਤੋਂ ਫੀਸ ਕਰਨੀ ਹੈ ਜਾਂ ਕਿਸੇ ਤੋਂ ਵੀ ਕਰਨੀ ਹੈ, ਅੱਗੇ ਆਪਣੇ ਆਪ ਹੋ ਜਾਊਗੀ। ਹੁਣ ਆਈਫੋਨ ਵਾਲਿਆਂ ਨੇ ਮਾਈ ਇੰਸਟੀਚਿਊਟ ਐਪ ਡਾਊਨਲੋਡ ਕਰ ਲਈ ਜੀ, ਅਸੀਂ ਕੀ ਕਰੀਏ? ਇਹਨਾਂ ਨੂੰ ਤਾਂ ਤੁਸੀਂ ਦੱਸਤਾ।
ਤਾਂ ਭਾਈ ਜਿਹੜੇ ਆਈਫੋਨ ਵਾਲੇ ਨੇ, ਉਹਨਾਂ ਨੇ ਮਾਈ ਇੰਸਟੀਚਿਊਟ ਐਪ ਡਾਊਨਲੋਡ ਕਰਨੀ ਹੈ ਤੇ ਉਹਦੇ ਵਿੱਚ ਸਭ ਤੋਂ ਪਹਿਲਾਂ ਤੁਹਾਡੇ ਤੋਂ ਨੰਬਰ ਭਰਨ ਤੋਂ ਪਹਿਲਾਂ ਮੰਗਿਆ ਜਾਊਗਾ ORG code. ਤਾਂ ORG code ਭਰ ਦਿਓ ARC। ARC ਜਿਵੇਂ ਭਰੋਗੇ, ਐਪ ਓਪਨ ਹੋ ਜਾਊਗੀ, ਨੰਬਰ ਮੰਗੂਗੀ, OTP ਆਊਗਾ। ਫਿਰ ਜਾਣਾ ਕੋਰਸਸ ਬਟਨ ਤੇ, ਸਰਚ ਕਰਨਾ, ਤਸਵੀਰ ਤੇ ਕਲਿੱਕ ਕਰਨਾ, ਕੂਪਨ ਕੋਡ ਅਪਲਾਈ ਕਰਨਾ AC 845 ਤੇ ਬੈਚ ਬਾਈ ਹੋ ਜਾਊਗਾ। ਬਾਕੀ ਸਾਰੇ ਦਾ ਸਾਰਾ ਸੇਮ ਪ੍ਰੋਸੈਸ ਹੈ। ਬਾਕੀ ਵਧੇਰੇ ਜਾਣਕਾਰੀ ਲਈ ਤੁਸੀਂ ਇਹ ਨੰਬਰਾਂ ਤੇ ਵੀ ਕਾਲ ਕਰ ਸਕਦੇ ਹੋ ਤੇ ਹੋਰ ਵਧੇਰੇ ਜਾਣਕਾਰੀ ਲਈ ਤੇ ਮੇਰੇ ਨਾਲ ਲੰਮਾ ਸਮਾਂ ਤੱਕ ਜੁੜੇ ਰਹਿਣ ਲਈ, ਨੌਕਰੀ ਤੱਕ ਜੁੜੇ ਰਹਿਣ ਦੇ ਲਈ ਤੇ ਨੌਕਰੀ ਤੋਂ ਬਾਅਦ ਤੱਕ ਵੀ ਜੁੜੇ ਰਹਿਣ ਦੇ ਲਈ ਆ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਸਕਦੇ ਹੋ, Punjabi with Puneet sir. Punjabi with Puneet sir Telegram ਤੇ ਸਰਚ ਕਰੋਗੇ, ਨਾਲ ਦੀ ਨਾਲ ਟੈਲੀਗ੍ਰਾਮ ਚੈਨਲ ਨਿਕਲੂਗਾ, ਇਸ ਨੂੰ ਤੁਸੀਂ ਬਾਈ ਕਰ ਸਕਦੇ ਹੋ। ਬਾਕੀ ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ, ਤਦ ਤੱਕ ਲਈ ਧੰਨਵਾਦ।